ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਹਰਜਿੰਦਰ ਸਿੰਘ ਧਾਮੀ ਮਹਿਲਾ ਕਮਿਸ਼ਨ ਦੇ ਸਾਹਮਣੇ ਪੇਸ਼ ਵੀ ਹੋਏ ਨੇ ਤੇ ਉਹਨਾਂ ਨੇ ਉੱਥੇ ਮਾਫੀ ਵੀ ਮੰਗੀ ਹੈ, ਪਰ ਮਹਿਲਾ ਕਮਿਸ਼ਨ ਦਾ ਜਿਹੜਾ ਰੁਖ ਹੈ ਬਹੁਤ ਹੀ ਜ਼ਿਆਦਾ ਸਖਤ ਨਜ਼ਰ ਆ ਰਿਹਾ ਹੈ। ਐਵੇਂ ਲੱਗਦਾ ਹੈ ਕਿ ਇਹ ਮਾਮਲਾ ਜੋ ਹੈ ਹਲੇ ਹੋਰ ਵੀ ਅੱਗੇ ਵਧੇਗਾ ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਜਲਦੀ ਇਸ ਮਾਮਲੇ ਤੋਂ ਛੁਟਕਾਰਾ ਹੁੰਦਾ ਨਹੀਂ ਦਿਖ ਰਿਹਾ। ਤੁਹਾਡਾ ਐਨਾਲਿਸਿਸ ਕੀ ਕਹਿੰਦਾ ਔਰ ਇਸ ਮਾਮਲੇ ਦੇ ਉੱਪਰ ਤਾਜ਼ਾ ਸਥਿਤੀ ਕੀ ਹੈ ਹੁਣ ਬਣੀ ਹੋਈ, ਜ਼ਰੂਰ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨਾ।
ਦੇਖੋ, ਹਰਜਿੰਦਰ ਸਿੰਘ ਧਾਮੀ ਕੱਲ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਗਏ, ਜਿੱਥੇ ਉਹ ਕਮਿਸ਼ਨ ਦੇ ਅੱਗੇ ਪੇਸ਼ ਹੋਏ। ਸ਼ਾਇਦ ਇਹ ਪਹਿਲੀ ਵਾਰ ਹੁੰਦਾ ਹੋਏਗਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸਿੱਖਾਂ ਦੀ ਗੁਰਦੁਆਰੇ ਪ੍ਰਬੰਧ ਦੀ ਸਭ ਤੋਂ ਵੱਡੀ ਕਮੇਟੀ ਦੇ ਪ੍ਰਧਾਨ, ਇੱਕ ਅਜਿਹੇ ਮਾਮਲੇ ਦੇ ਵਿੱਚ ਫਸਦੇ ਨੇ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਸ਼ਰਮਸਾਰ ਹੈ। ਜਿਸ ਤਰ੍ਹਾਂ ਨਾਲ ਇੱਕ ਪੱਤਰਕਾਰ ਦੇ ਨਾਲ ਟੈਲੀਫੋਨ ਤੇ ਗੱਲਬਾਤ ਦੇ ਦੌਰਾਨ ਉਹਨਾਂ ਨੇ ਬੀਬੀ ਜਗੀਰ ਕੌਰ ਬਾਰੇ ਮਾੜੇ ਸ਼ਬਦ ਬੋਲੇ, ਭਾਵੇਂ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ, ਪਰ ਕੱਲ ਮਹਿਲਾ ਕਮਿਸ਼ਨ ਦੇ ਅੱਗੇ ਵੀ ਪੇਸ਼ ਹੋਏ। ਉਹਨਾਂ ਨੂੰ ਸਮਾਂ 17 ਤਰੀਕ ਤੱਕ ਦਾ ਸੀ, ਪਰ ਉਹ ਸੋਮਵਾਰ ਨੂੰ ਕੱਲ ਚਲੇ ਗਏ। ਉਹਨਾਂ ਨੇ ਲਿਖਤੀ ਮਾਫੀ ਵੀ ਦਿੱਤੀ। ਕੱਲ ਉਹਨਾਂ ਨੇ ਮਾਫੀ ਉੱਥੇ ਜਾ ਕੇ ਮੰਗੀ ਕਿ ਜੋ ਮੈਂ ਬੋਲਿਆ ਮੈਨੂੰ ਉਹਦੇ ਤੇ ਅਫਸੋਸ ਹੈ, ਖੇਦ ਹੈ, ਦੁੱਖ ਹੈ ਤੇ ਮੈਂ ਮਾਫੀ ਮੰਗਦਾ। ਪਰ ਇਹ ਗੱਲ ਇੱਥੇ ਰੁਕਣ ਵਾਲੀ ਨਹੀਂ। ਇਹ ਮੁੱਦਾ ਰਾਜਨੀਤਿਕ ਤੌਰ ਦੇ ਉੱਤੇ ਵੀ ਬਹੁਤ ਜ਼ਿਆਦਾ ਉਭਾਰ ਲੈ ਚੁੱਕਿਆ ਹੈ। ਹਰਜਿੰਦਰ ਸਿੰਘ ਧਾਮੀ ਕੋਈ ਛੋਟੀ ਮੋਟੀ ਹਸਤੀ ਨਹੀਂ, ਕਈ ਵਾਰ ਦੇ ਇਲੈਕਟਡ ਪ੍ਰੈਜ਼ੀਡੈਂਟ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਅਜਿਹੇ ਵਿੱਚ ਮਹਿਲਾ ਕਮਿਸ਼ਨ ਵੱਲੋਂ ਬੀਬੀ ਜਿਹੜੇ ਪ੍ਰਧਾਨ ਨੇ ਮਹਿਲਾ ਕਮਿਸ਼ਨ ਦੇ, ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਦੌਰਾਨ ਸਾਫ਼ ਇਹ ਗੱਲ ਕਹੀ ਕਿ ਸਿਰਫ ਮਾਫੀ ਮੰਗਣ ਦੇ ਨਾਲ ਇਹ ਮਾਮਲਾ ਖਤਮ ਨਹੀਂ ਹੋਏਗਾ। ਉਹਨਾਂ ਨੇ ਇਸ ਰੁਝਾਨ ਤੇ ਵੀ ਚਿੰਤਾ ਪ੍ਰਗਟਾਈ ਕਿ ਲੋਕ ਪਹਿਲਾਂ ਅਜਿਹੇ ਸ਼ਬਦ ਬੋਲਦੇ ਨੇ ਔਰ ਫਿਰ ਅਫਸੋਸ ਪ੍ਰਗਟ ਕਰਦੇ ਨੇ। ਉਹ ਕਹਿੰਦੇ ਬੋਲੇ ਹੀ ਕਿਉਂ ਜਾਣ। ਉਹ ਇਸ ਪੂਰੇ ਮਾਮਲੇ ਨੂੰ ਮਿਸਾਲੀ ਬਣਾਉਣਾ ਚਾਹੁੰਦੇ ਨੇ, ਕਿਉਂਕਿ ਉਹ ਆਪਣੇ ਪੱਧਰ ਤੇ ਫੈਸਲਾ ਨਾ ਲੈ ਕੇ ਬੀਬੀ ਜਗੀਰ ਕੌਰ ਨੂੰ ਵੀ ਇਸ ਮਾਮਲੇ ਦੇ ਵਿੱਚ ਸੱਦਣਗੇ। ਉਹਨਾਂ ਨੇ ਸੰਕੇਤ ਦਿੱਤੇ ਨੇ ਕਿ ਉਹ ਬੀਬੀ ਜਗੀਰ ਕੌਰ ਨੂੰ ਸੱਦਣਗੇ ਔਰ ਬੀਬੀ ਜਗੀਰ ਕੌਰ ਦਾ ਪੱਖ ਸੁਣੇ ਬਿਨਾਂ ਉਹ ਕੋਈ ਫੈਸਲਾ ਨਹੀਂ ਕਰਨਗੇ। ਹੁਣ ਗੱਲ ਸਾਰੀ ਆ ਗਈ ਬੀਬੀ ਜਗੀਰ ਕੌਰ ਹੁਣਾਂ ਤੇ। ਜਦੋਂ ਮਹਿਲਾ ਕਮਿਸ਼ਨ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਸੱਦਿਆ ਜਾਂਦਾ ਹੈ, ਬੀਬੀ ਜਗੀਰ ਕੌਰ ਉੱਥੇ ਜਾਂਦੇ ਨੇ, ਜਦੋਂ ਮਾਫੀ ਦਿਖਾਈ ਜਾਏਗੀ ਮਹਿਲਾ ਕਮਿਸ਼ਨ ਵੱਲੋਂ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਮਾਫੀ ਮੰਗੀ ਹੈ ਲਿਖਤੀ ਰੂਪ ਦੇ ਵਿੱਚ, ਤੇ ਮਹਿਲਾ ਕਮਿਸ਼ਨ ਬੀਬੀ ਜਗੀਰ ਕੌਰ ਹੁਣਾਂ ਦਾ ਪੱਖ ਪੁੱਛੇਗਾ ਕਿ ਤੁਸੀਂ ਕੀ ਚਾਹੁੰਦੇ ਹੋ, ਕੀ ਤੁਸੀਂ ਸੰਤੁਸ਼ਟ ਹੋ ਇਸ ਮਾਫੀ ਤੋਂ?
ਅਗਰ ਬੀਬੀ ਜਗੀਰ ਕੌਰ ਸਹਿਮਤੀ ਨਹੀਂ ਪ੍ਰਗਟ ਕਰਦੇ ਤੇ ਫਿਰ ਮਹਿਲਾ ਕਮਿਸ਼ਨ ਵੱਲੋਂ ਇਸ ਮਾਮਲੇ ਦੇ ਵਿੱਚ ਗੱਲ ਅੱਗੇ ਵਧ ਸਕਦੀ ਹੈ। ਬੀਬੀ ਜਗੀਰ ਕੌਰ ਕੋਲੇ ਵੀ ਇਹ ਰਾਈਟ ਹੈ ਕਿ ਉਹ ਇਸ ਪੂਰੇ ਮਾਮਲੇ ਦੇ ਵਿੱਚ ਵੱਖਰੇ ਤੌਰ ਤੇ ਵੀ ਆਪਣੇ ਵੱਲੋਂ ਸ਼ਿਕਾਇਤ ਦਰਜ ਕਰਾ ਸਕਦੇ ਨੇ, ਕਿਉਂਕਿ ਸਿੱਧੇ ਤੌਰ ਤੇ ਇਸ ਮਾਮਲੇ ਨਾਲ ਬੀਬੀ ਜਗੀਰ ਕੌਰ ਦਾ ਕੋਈ ਲੈਣਾ ਦੇਣਾ ਨਹੀਂ ਸੀ। ਹਰਜਿੰਦਰ ਸਿੰਘ ਧਾਮੀ ਇੱਕ ਪੱਤਰਕਾਰ ਨਾਲ ਗੱਲ ਕਰ ਰਹੇ ਸੀ ਔਰ ਉਸ ਪੱਤਰਕਾਰ ਵੱਲੋਂ ਜਦੋਂ ਸਵਾਲ ਪੁੱਛਿਆ ਗਿਆ ਤੇ ਬੀਬੀ ਜਗੀਰ ਕੌਰ ਦਾ ਜ਼ਿਕਰ ਉਹਨਾਂ ਨੇ ਕੀਤਾ, ਉਸ ਤੇ ਹਰਜਿੰਦਰ ਸਿੰਘ ਧਾਮੀ ਭੜਕੇ। ਇਹਦਾ ਮਤਲਬ ਹੈ ਕਿ ਬੀਬੀ ਜਗੀਰ ਕੌਰ ਸਿੱਧੇ ਤੌਰ ਤੇ ਉਸ ਮਾਮਲੇ ਦੇ ਨਾਲ ਜੁੜੇ ਨਹੀਂ ਹੈ, ਉਹ ਵੱਖਰੇ ਤੌਰ ਤੇ ਸ਼ਿਕਾਇਤ ਦੇ ਸਕਦੇ ਨੇ। ਕੀ ਬੀਬੀ ਜਗੀਰ ਕੌਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਮੁਆਫ ਕਰ ਦੇਣਗੇ ਜਾਂ ਵੱਖਰੇ ਤੌਰ ਤੇ ਸ਼ਿਕਾਇਤ ਕਰਨਗੇ, ਜਾਂ ਉਹ ਮਹਿਲਾ ਕਮਿਸ਼ਨ ਅੱਗੇ ਉਹਨਾਂ ਦੀ ਮੁਆਫੀ ਨੂੰ ਆਪ ਪ੍ਰਵਾਨ ਕਰ ਦੇਣਗੇ ਤੇ ਮਹਿਲਾ ਕਮਿਸ਼ਨ ਆਪਣੇ ਪੱਧਰ ਦੇ ਉੱਤੇ ਕਾਰਵਾਈ ਅੱਗੇ ਵਧਾਏਗਾ? ਇਹਦੇ ਵਿੱਚ ਅਗਰ ਮਹਿਲਾ ਕਮਿਸ਼ਨ ਚਾਹਵੇ ਤੇ ਉਹ FIR ਦਰਜ ਕਰਨ ਦੀ ਸਿਫਾਰਿਸ਼ ਵੀ ਕਰ ਸਕਦਾ ਹੈ ਸੰਬੰਧਿਤ ਅਥਾਰਟੀਜ਼ ਨੂੰ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਇਹ ਮਾਮਲਾ ਵੱਡਾ ਹੈ ਔਰ ਇਹ ਮਾਮਲਾ ਇੰਨੀ ਜਲਦੀ ਨਿਬੜਨ ਵਾਲਾ ਨਹੀਂ ਹੈ। ਮਹਿਲਾ ਕਮਿਸ਼ਨ ਇਸ ਕੇਸ ਨੂੰ ਮਿਸਾਲੀ ਬਣਾਉਣਾ ਚਾਹੁੰਦਾ ਹੈ ਔਰ ਉਸ ਤੋਂ ਪਹਿਲਾਂ ਉਹ ਬੀਬੀ ਜਗੀਰ ਕੌਰ ਉਹਨਾਂ ਦਾ ਪੱਖ ਵੀ ਜਾਣਨਾ ਚਾਹੁੰਦਾ ਹੈ, ਉਹਨਾਂ ਦੀ ਗੱਲ ਵੀ ਸੁਣਨਾ ਚਾਹੁੰਦਾ ਹੈ। ਸੋ ਇਸ ਕਰਕੇ ਇਹ ਮਾਮਲੇ ਨੇ ਜਿਹੜੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਲਕੇ ਦੇ ਵਿੱਚ ਨਹੀਂ ਲਿਆ ਜਾਣਾ ਚਾਹੀਦਾ। ਕਿਸੇ ਵੀ ਸਾਰਵਜਨਿਕ ਮੰਚ ਤੇ ਜਾਂ ਟੈਲੀਫੋਨਿਕ ਮੰਚ ਤੇ ਆਪਣੀ ਭਾਸ਼ਾ ਤੇ ਸਭ ਨੂੰ ਕੰਟਰੋਲ ਰੱਖਣ ਦੀ ਲੋੜ ਹੈ। ਔਰ ਪੰਜਾਬ ਦਾ ਮਹਿਲਾ ਕਮਿਸ਼ਨ ਜਦੋਂ ਬੀਬੀ ਮਨੀਸ਼ਾ ਗੁਲਾਟੀ ਚੇਅਰਪਰਸਨ ਸੀ ਜਾਂ ਉਸ ਤੋਂ ਪਹਿਲਾਂ ਇੱਕ ਵਾਰ ਬੀਬੀ ਪਰਮਜੀਤ ਕੌਰ ਲਾਂਡਰਾਂ ਵੀ ਜਦੋਂ ਚੇਅਰਪਰਸਨ ਸੀ, ਉਸ ਵੇਲੇ ਤੋਂ ਲਗਾਤਾਰ ਮਹਿਲਾ ਕਮਿਸ਼ਨ ਨੇ ਬਹੁਤ ਚੰਗੀ ਭੂਮਿਕਾ ਅਦਾ ਕੀਤੀ ਹੈ। ਔਰ ਹੁਣ ਪਿੱਛੇ ਜਿਹੇ Charanjeet ਸਿੰਘ Channi ਹੋਣਾਂ ਨੇ ਵੀ ਜਿਹੜਾ ਇੱਕ ਵਿਵਾਦਿਤ ਚੁਟਕਲਾ ਸੁਣਾਇਆ ਸੀ, ਉਸ ਮਾਮਲੇ ਦੇ ਵਿੱਚ ਵੀ ਮਹਿਲਾ ਕਮਿਸ਼ਨ ਨੇ Charanjeet Channi ਹੋਣਾਂ ਤੋਂ ਸਫਾਈ ਮੰਗੀ ਸੀ। ਸੋ ਅੱਜ ਦੇ ਸਮੇਂ ਦੇ ਵਿੱਚ ਚਾਹੇ ਕੋਈ ਵੀ ਪੋਲੀਟੀਕਲ ਹਸਤੀਆਂ ਨੇ, ਅਗਰ ਉਹਨਾਂ ਦੀ ਜ਼ੁਬਾਨ ਕੌੜੀ ਹੁੰਦੀ ਹੈ ਜਾਂ ਬਦਜ਼ੁਬਾਨ ਹੁੰਦੀ ਹੈ ਤੇ ਮਹਿਲਾ ਕਮਿਸ਼ਨ ਆਪਣੀ ਸਖਤੀ ਦਿਖਾਉਂਦਾ ਹੈ। ਜਿੱਥੋਂ ਤੱਕ ਗੱਲ ਰਹੀ ਹਰਜਿੰਦਰ ਸਿੰਘ ਧਾਮੀ ਹੋਣਾਂ ਦੀ, ਉਹਨਾਂ ਨੇ ਜਿਵੇਂ ਕਿਹਾ ਵੀਡੀਓ ਜਾਰੀ ਕਰਕੇ, ਉਹਨਾਂ ਨੇ ਕਿਹਾ ਸੀ ਕਿ ਮੈਂ ਕ੍ਰੋਧ ਦੇ ਵਿੱਚ, ਗੁੱਸੇ ਦੇ ਵਿੱਚ ਇਹ ਸ਼ਬਦ ਕਹਿ ਗਿਆ। ਮੈਨੂੰ ਲੱਗਦਾ ਹੈ ਹਰਜਿੰਦਰ ਸਿੰਘ ਧਾਮੀ ਹੋਣੀਂ ਬਹੁਤ ਜ਼ਿੰਮੇਵਾਰੀ ਵਾਲੀ ਪੋਸਟ ਤੇ ਨੇ, ਬਹੁਤ ਵੱਡੇ ਪੋਸਟ ਤੇ ਨੇ ਔਰ ਉਹਨਾਂ ਨੂੰ ਚਾਹੀਦਾ ਕਿ ਉਹ ਮਾਨਸਿਕ ਤੌਰ ਤੇ ਤਣਾਅ ਮੁਕਤ ਹੋਣ, ਕੁਝ ਦਿਨ ਦੀ ਛੁੱਟੀ ਲੈਣ ਆਪਣੇ ਦਫ਼ਤਰ ਤੋਂ, ਆਰਾਮ ਕਰਨ, ਕਿਸੇ ਡਾਕਟਰ ਨਾਲ ਸਲਾਹ ਮਸ਼ਵਰਾ ਕਰਨ ਕਿ ਗੁੱਸੇ ਤੇ ਕਾਬੂ ਕਿਵੇਂ ਪਾਉਣਾ। ਅਚਾਨਕ ਉਹਨਾਂ ਨੇ ਗੁੱਸਾ ਕੀਤਾ ਸੀ, ਜਿਹਦੇ ਕਰਕੇ ਇਸ ਪੂਰੇ ਵਿਵਾਦ ਦੇ ਵਿੱਚ ਉਹ ਆਏ ਨੇ ਔਰ ਇਹਦੇ ਨਾਲ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਵਿੱਖ 'ਚ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਪਰ ਫਿਲਹਾਲ ਇਹ ਮਾਮਲਾ ਕਦੋਂ ਨਿਬੜਦਾ ਹੈ, ਇਹ ਨਿਰਭਰ ਕਰੇਗਾ ਬੀਬੀ ਜਗੀਰ ਕੌਰ ਉਹਨਾਂ ਦੇ ਬਿਆਨ ਤੇ। ਹੁਣ ਉਹ ਮਾਫੀ ਦਿੰਦੇ ਨੇ ਜਾਂ ਨਹੀਂ ਦਿੰਦੇ, ਸਾਰੀ ਗੱਲ ਇੱਥੇ ਖੜੀ ਹੈ। ਸੋ ਇਸ ਕਰਕੇ ਜਦ ਤੱਕ ਬੀਬੀ ਜਗੀਰ ਕੌਰ ਮਹਿਲਾ ਕਮਿਸ਼ਨ ਦੇ ਵਿੱਚ ਨਹੀਂ ਜਾਂਦੇ, ਹਰਜਿੰਦਰ ਸਿੰਘ ਧਾਮੀ ਹੋਣਾਂ ਤੇ ਕਿਸੇ ਨਾ ਕਿਸੇ ਕਾਰਵਾਈ ਦੀ ਤਲਵਾਰ ਵੀ ਲਟਕੀ ਰਹਿਣੀ ਹੈ ਇਸ ਪੂਰੇ ਮਾਮਲੇ 'ਚ। ਇਸ ਮਾਮਲੇ ਨੂੰ ਅਸੀਂ ਇਸ ਰੂਪ 'ਚ ਵੀ ਦੇਖ ਸਕਦੇ ਹਾਂ ਕਿ ਅਗਰ ਮਹਿਲਾ ਕਮਿਸ਼ਨ ਕਿਸੇ ਸਖਤ ਕਾਰਵਾਈ ਦੀ ਸਿਫਾਰਿਸ਼ ਪੁਲਿਸ ਨੂੰ ਕਰਦਾ ਹੈ ਜਾਂ ਅਗਰ ਇਹ ਮਾਮਲਾ ਪੁਲਿਸ ਕੋਲੇ ਜਾਂਦਾ ਹੈ ਜਾਂ ਹੋਰ ਵੱਡੀਆਂ ਅਥਾਰਟੀਆਂ ਕੋਲੇ ਜਾਂਦਾ ਹੈ, ਤੇ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੀ ਹਰਜਿੰਦਰ ਸਿੰਘ ਧਾਮੀ ਉਸ ਮਾਮਲੇ 'ਚ ਅੱਗੇ ਵਧ ਸਕਣਗੇ ਜਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਤੇ ਅਹੁਦਾ ਛੱਡਣ ਦਾ ਦਬਾਅ ਵੀ ਪਏਗਾ, ਕਿਉਂਕਿ ਉਹ ਸਿੱਧੇ ਤੌਰ ਤੇ ਇੱਕ ਧਾਰਮਿਕ ਜਥੇਬੰਦੀ ਦੇ ਪ੍ਰਧਾਨ ਨੇ। ਅਗਰ ਇਹ ਮਾਮਲਾ ਅੱਗੇ ਵੱਧਦਾ ਹੈ, ਬੀਬੀ ਜਗੀਰ ਕੌਰ ਵੀ ਸਖਤ ਕਾਰਵਾਈ ਦੇ ਮੂਡ ਦੇ ਵਿੱਚ ਆਉਂਦੇ ਨੇ ਤੇ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਔਰ ਉਹਨਾਂ ਦੇ ਅਹੁਦੇ ਤੋਂ ਅਸਤੀਫਾ ਪਹਿਲਾਂ ਹੀ ਮੰਗਿਆ ਜਾ ਰਿਹਾ। ਕਈ ਧਿਰਾਂ ਨੇ ਜਿਹੜੀਆਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕਹਿ ਰਹੀਆਂ ਨੇ ਕਿ ਉਹਨਾਂ ਨੂੰ ਆਪਣਾ ਅਹੁਦਾ ਛੱਡ ਦੇਣਾ ਚਾਹੀਦਾ ਹੈ, ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਂਝ ਅਗਰ ਜਿਸ ਦਿਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਆਪਣੀ ਵੀਡੀਓ ਜਾਰੀ ਕੀਤੀ, ਉਸੇ ਦਿਨ ਅਗਰ ਉਹ ਆਪਣਾ ਅਹੁਦਾ ਛੱਡ ਦਿੰਦੇ ਤੇ ਉਹਨਾਂ ਦੀ ਜਿਹੜੀ ਮਾਫੀ ਹੈ ਉਹਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਲਿਆ ਜਾਣਾ ਸੀ। ਪਰ ਹੁਣ ਇਹ ਪੂਰਾ ਮਾਮਲਾ ਜਿਹੜਾ ਇਹ ਬੜੇ ਸਤਿਕਾਰਯੋਗ ਮਹਿਲਾ ਕਮਿਸ਼ਨ ਔਰ ਬੀਬੀ ਜਗੀਰ ਕੌਰ ਉਹਨਾਂ ਦੇ ਹੱਥ ਹੈ।
ਡੱਲਾ ਜੀ, ਮੋਹਾਲੀ ਦੇ CIA staff ਵਿੱਚ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਜਿਹੜਾ ਇਹ ਸਾਰਾ ਮਾਮਲਾ ਹੈ, ਉਹ ਵੱਡਾ ਰੂਪ ਲੈਂਦਾ ਨਜ਼ਰ ਆ ਰਿਹਾ ਹੈ। ਹੁਣ ਪੰਜਾਬ ਦੀ ਪੁਲਿਸ ਨੇ ਫੈਸਲਾ ਕੀਤਾ ਹੈ, ਪੰਜਾਬ ਦੇ ਗ੍ਰਹਿ ਮੰਤਰਾਲੇ ਨੇ ਫੈਸਲਾ ਕੀਤਾ ਹੈ ਕਿ ਜਿਹੜੇ DSP Gursher Singh ਹੈ, ਉਹਨਾਂ ਨੂੰ ਡਿਸਮਿਸ ਕੀਤਾ ਜਾਣਾ ਹੈ। ਕੇਸ ਪੰਜਾਬ ਸਰਕਾਰ ਨੇ ਅਗਲੀ ਕਾਰਵਾਈ ਦੇ ਲਈ ਅੱਗੇ ਭੇਜ ਦਿੱਤਾ ਤਾਂ ਕਿ ਇਸ ਦੇ ਉੱਪਰ ਅਮਲੀ ਆਰਡਰ ਹੋ ਸਕਣ। ਸੋ ਹੁਣ ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕੀ ਬਾਕੀ ਪੁਲਿਸ ਜਿਹੜੇ ਮੁਲਾਜ਼ਮ ਨੇ ਇਸ ਮਾਮਲੇ ਦੇ ਵਿੱਚ ਜਿਹੜੇ ਆ ਰਹੇ ਨੇ, ਉਹਨਾਂ ਦੇ ਉੱਪਰ ਵੀ ਸਖਤ ਐਕਸ਼ਨ ਲਿਆ ਜਾਏਗਾ, ਜਾਂ ਅਗਰ ਆਪਾਂ ਅਦਾਲਤੀ ਕਾਰਵਾਈ ਦੀ ਗੱਲ ਕਰੀਏ, ਇਸ ਮਾਮਲੇ ਨੂੰ ਲੈ ਕੇ ਅਦਾਲਤ ਵਿੱਚ ਗੱਲ ਹੁਣ ਖੜੀ ਕਿੱਥੇ ਹੈ?
ਦੇਖੋ, ਇਹ ਪੰਜਾਬ ਦੀ ਸਰਕਾਰ ਦਾ, ਗ੍ਰਹਿ ਮੰਤਰਾਲੇ ਦਾ ਵੱਡਾ ਫੈਸਲਾ ਹੈ। ਪਤਾ ਇਹ ਲੱਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਫਾਈਲ ਦੇ ਉੱਤੇ ਸਹੀ ਪਾ ਦਿੱਤੀ ਹੈ ਜਿਹੜੀ ਫਾਈਲ PPSC ਨੂੰ ਭੇਜ ਦਿੱਤੀ ਜਾਣੀ ਹੈ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੂੰ ਭੇਜੀ ਜਾਣੀ ਹੈ, ਕਿਉਂਕਿ ਇਹ ਮਾਮਲਾ ਹੈ ਜਿਹੜਾ CIA staff ਹੈ ਮੋਹਾਲੀ ਦੇ ਖਰੜ ਵਿੱਚ, ਉੱਥੇ ਬਿਸ਼ਨੋਈ ਨੂੰ ਜਦੋਂ ਰੱਖਿਆ ਗਿਆ, ਉਸ ਤੋਂ ਬਾਅਦ ਇੱਕ ਇੰਟਰਵਿਊ ਉੱਥੇ ਹੋਈ। ਬਿਸ਼ਨੋਈ ਦੀ ਜਿਹੜੀ ਇੰਟਰਵਿਊ ਕੀਤੀ ਗਈ ਸੀ, ਉਹ ਬੜੇ ਸੀਨੀਅਰ ਪੱਤਰਕਾਰ ਨੇ ਜਗਵਿੰਦਰ ਪਟਿਆਲ, ਉਹਨਾਂ ਨੇ ਕੀਤੀ ਸੀ। ਉਸ ਮਾਮਲੇ ਦੇ ਵਿੱਚ ਕਈ ਪੁਲਿਸ ਅਫਸਰ ਪਹਿਲਾਂ ਹੀ ਮੁਅੱਤਲ ਨੇ। ਉਹਦੇ ਵਿੱਚ DSP Gursher Singh ਵੀ ਸੀ, ਉਹਦੇ ਵਿੱਚ ਇੱਕ ਹੋਰ DSP ਪੱਧਰ ਦੇ ਅਧਿਕਾਰੀ ਨੇ, SHO ਪੱਧਰ ਦੇ ਅਧਿਕਾਰੀ ਨੇ ਔਰ ਸਬ ਇੰਸਪੈਕਟਰ ਔਰ ਥਾਣੇਦਾਰ ਵੀ ਨੇ। ਪੰਜ ਛੇ ਲੋਕਾਂ ਨੂੰ ਮੁਅੱਤਲ ਉਸ ਮਾਮਲੇ ਦੇ ਵਿੱਚ ਕੀਤਾ ਗਿਆ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਪੋਰਟ ਸੌਂਪੀ ਗਈ ਸੀ ADGP Prabodh Kumar ਵੱਲੋਂ। ਉਸ ਤੋਂ ਪਹਿਲਾਂ ਪੰਜਾਬ ਦੇ DGP ਇਹ ਕਹਿੰਦੇ ਰਹੇ ਟੈਲੀਵਿਜ਼ਨਾਂ ਦੇ ਅੱਗੇ ਕਿ ਕੋਈ ਇੰਟਰਵਿਊ ਪੰਜਾਬ 'ਚ ਹੋਈ ਨਹੀਂ। ਉਦੋਂ ਬਹੁਤ ਵੱਡੇ ਪੱਧਰ ਤੇ ਇਸ ਇੰਟਰਵਿਊ ਦਾ ਮਾਮਲਾ ਉੱਭਰਿਆ ਔਰ ਪੰਜਾਬ ਦੇ DGP ਨੇ ਸਾਫ਼ ਤੌਰ ਤੇ ਇਨਕਾਰ ਕੀਤਾ। ਪਰ ਬਾਅਦ ਦੇ ਵਿੱਚ ਪੰਜਾਬ ਦੇ DGP ਨੇ ਹਾਈ ਕੋਰਟ ਦੇ ਵਿੱਚ ਇਹ ਇੰਟਰਵਿਊ ਦੀ ਗੱਲ ਸਵੀਕਾਰੀ, ਕਿਉਂਕਿ ਜਿਹੜੇ ਪ੍ਰਬੋਧ ਕੁਮਾਰ, ਜਿਹੜੇ ਸਿੱਟ ਦੇ ਮੁਖੀ ਬਣਾਏ ਗਏ ਸੀ, ਉਹਨਾਂ ਦੀ ਸਿੱਧੀ ਜਵਾਬਦੇਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਸੀ। ਜਦੋਂ ਮਾਮਲਾ ਸਿੱਧਾ ਅਦਾਲਤਾਂ ਦੇ ਨਾਲ ਜੁੜਿਆ ਹੋਵੇ ਔਰ ਇਮਾਨਦਾਰ ਅਫਸਰ ਜਾਂਚ ਕਰ ਰਹੇ ਹੋਣ, ਤੇ ਫਿਰ ਜ਼ਿਆਦਾ ਸਮਾਂ ਗੱਲ ਲੁਕੀ ਨਹੀਂ ਰਹਿੰਦੀ। ਪੰਜਾਬ ਸਰਕਾਰ ਨੂੰ ਵੀ ਇਹ ਗੱਲ ਮੰਨਣੀ ਪਈ ਔਰ ਪੰਜਾਬ ਦੀ ਪੁਲਿਸ ਨੂੰ ਵੀ ਇਹ ਗੱਲ ਮੰਨਣੀ ਪਈ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਸੀ। ਹੁਣ ਉਸ ਤੋਂ ਬਾਅਦ ਲਗਾਤਾਰ ਦਬਾਅ ਕਾਰਵਾਈ ਦਾ ਬਣ ਰਿਹਾ ਸੀ। ਹਾਲਾਂਕਿ ਹਜੇ ਬਹੁਤ ਸਾਰੇ ਸਵਾਲ ਬਕਾਇਆ ਨੇ ਕਿ DSP Gursher Singh ਨੂੰ ਬਰਖਾਸਤ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਉਹਨਾਂ ਨੂੰ ਬਰਖਾਸਤ ਕਦੋਂ ਕੀਤਾ ਜਾਂਦਾ ਹੈ, ਉਹਨਾਂ ਨੂੰ ਨੌਕਰੀ ਤੋਂ ਕਦੋਂ ਡਿਸਮਿਸ ਕੀਤਾ ਜਾਂਦਾ ਹੈ, ਕੱਢਿਆ ਜਾਂਦਾ ਹੈ, ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਨੇ ਕਿ DSP Gursher Singh ਅਗਰ ਨੌਕਰੀ ਤੋਂ ਕੱਢ ਦਿੱਤੇ ਜਾਂਦੇ ਨੇ, ਇਸ ਮਾਮਲੇ ਨਾਲ ਜੁੜੇ ਹੋਰ ਪਹਿਲੂ ਕੀ ਉਹ ਅਦਾਲਤ ਦੇ ਵਿੱਚ ਉਜਾਗਰ ਕਰਨਗੇ? ਕੀ ਸਿਰਫ DSP Gursher Singh ਹੀ ਜ਼ਿੰਮੇਦਾਰ ਸੀ ਜਾਂ ਉਹਦੇ ਉੱਪਰ ਜਾਂ ਹੇਠਲੇ ਕੁਝ ਹੋਰ ਅਧਿਕਾਰੀ ਵੀ ਇਸ ਮਾਮਲੇ ਦੇ ਵਿੱਚ ਸ਼ਾਮਲ ਸੀ? ਕੀ ਬਾਕੀਆਂ ਦੇ ਉੱਪਰ ਵੀ ਇਸ ਤਰ੍ਹਾਂ ਦੀ ਕਾਰਵਾਈ ਵਿਚਾਰੀ ਜਾ ਰਹੀ ਹੈ ਕਿ ਕਿਉਂ ਨਾ ਉਹਨਾਂ ਨੂੰ ਵੀ ਨੌਕਰੀ ਤੋਂ ਕੱਢਿਆ ਜਾਵੇ, ਜਾਂ ਗੁਰਸ਼ੇਰ ਸਿੰਘ ਦੀ ਹੀ ਸਾਰੀ ਭੂਮਿਕਾ ਸੀ? ਹੁਣ ਕੀ ਇੱਕ DSP ਦੀ ਮਰਜ਼ੀ ਨਾਲ ਹੀ ਕਿਸੇ ਥਾਣੇ ਦੇ ਵਿੱਚ ਬਿਸ਼ਨੋਈ ਵਰਗੇ ਇੱਕ ਵੱਡੇ ਮੁਲਜ਼ਮ ਜਾਂ ਕੈਦੀ ਦੀ ਟੈਲੀਵਿਜ਼ਨ ਤੇ ਇੰਟਰਵਿਊ ਹੋ ਸਕਦੀ ਹੈ? ਕੀ DSP Gursher Singh ਤੋਂ ਇਲਾਵਾ ਕੋਈ ਵੱਡੇ ਅਧਿਕਾਰੀਆਂ ਦੀ ਭੂਮਿਕਾ ਸੀ? ਕੀ ਸਿਰਫ DSP ਪੱਧਰ ਤੱਕ ਹੀ ਸਾਰੀ ਭੂਮਿਕਾ ਸੀ? ਇਹ ਸਾਰੇ ਮਾਮਲੇ ਆਉਂਦੇ ਸਮੇਂ ਦੇ ਵਿੱਚ ਅਦਾਲਤਾਂ ਦੇ ਵਿੱਚ ਖੁੱਲ੍ਹਣਗੇ, ਪਰ ਹਜੇ ਆਰਡਰ ਹੋਏ ਨੇ DSP Gursher Singh ਦੀ ਬਰਖਾਸਤਗੀ ਦੇ। ਜਦੋਂ ਬਰਖਾਸਤ ਹੁੰਦੇ ਨੇ, ਕੀ ਉਹ ਆਪਣੇ ਆਪ ਨੂੰ ਨਿਰਦੋਸ਼ ਕਹਿਣਗੇ? ਕੀ ਉਹ ਵੀ ਅਦਾਲਤ ਦੇ ਵਿੱਚ ਜਾਣਗੇ ਕਿ ਮੈਂ ਬੇਕਸੂਰ ਹਾਂ, ਮੇਰੇ ਤੇ ਕਾਰਵਾਈ ਗਲਤ ਕੀਤੀ ਗਈ ਹੈ? ਕੀ ਉਹ ਸਵੀਕਾਰ ਕਰ ਲੈਣਗੇ ਕਿ ਜੋ ਕੁਝ ਉਹਨਾਂ ਨੇ ਕੀਤਾ ਸੀ, ਉਹਨਾਂ ਨੂੰ ਉਹਦਾ ਸਹੀ ਫਲ ਮਿਲਿਆ? ਸੋ ਹੁਣ ਅਸਲ ਇਸ ਮਾਮਲੇ ਦੇ ਜਿਹੜੇ ਖੁਲਾਸੇ ਨੇ, ਉਹ DSP Gursher Singh ਉਹਨਾਂ ਦੀ ਜ਼ੁਬਾਨੀ ਹੋ ਸਕਦੇ ਨੇ, ਜਦੋਂ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ।
ਅਗਰ ਉਹ ਨਿਰਦੋਸ਼ ਹੋਏ ਤੇ ਫਿਰ ਉਹ ਕਿਹੜੀਆਂ ਨਵੀਆਂ ਗੱਲਾਂ ਲੈ ਕੇ ਆਉਣਗੇ? ਅਗਰ ਉਹ ਦੋਸ਼ੀ ਹੋਏ ਤੇ ਕੀ ਸਿਰਫ ਉਹੀ ਦੋਸ਼ੀ ਹੈ ਜਾਂ ਕੁਝ ਹੋਰ ਲੋਕ ਵੀ ਦੋਸ਼ੀ ਨੇ? ਇਹਦੇ ਉੱਪਰ ਆਉਂਦੇ ਦਿਨਾਂ ਦੇ ਵਿੱਚ ਕਾਫੀ ਲੰਬੀ ਚੌੜੀ ਬਹਿਸ ਵੀ ਹੋਏਗੀ ਔਰ ਇਹ ਮੁੱਦਾ ਇੱਕ ਵਾਰੀ ਅਦਾਲਤਾਂ ਦੇ ਵਿੱਚ ਜਾ ਕੇ ਹੋਰ ਸੁਰਖੀਆਂ 'ਚ ਰਹੇਗਾ, ਕਿਉਂਕਿ ਬਹੁਤ ਸਾਰੇ ਲੁਕਵੇਂ ਤੱਥ ਨੇ ਇਸ ਮੁੱਦੇ ਦੇ ਆਲੇ ਦੁਆਲੇ ਜਿਹੜੇ ਹਜੇ ਬਾਹਰ ਆਉਣੇ ਬੜੇ ਜ਼ਰੂਰੀ ਹੈ। ਪਰ ਇਹ ਸੱਚਮੁੱਚ ਇੱਕ ਵੱਡੀ ਕਾਰਵਾਈ punjab police ਨੂੰ ਕਹਿ ਸਕਦੇ ਹਾਂ ਮਜਬੂਰੀ 'ਚ ਕਰਨੀ ਪਈ, ਕਿਉਂਕਿ ਜਿਹੜੀ ਪੁਲਿਸ ਪਹਿਲਾਂ ਮੰਨਦੀ ਨਹੀਂ ਸੀ ਪੰਜਾਬ ਵਾਲੀ ਕਿ ਪੰਜਾਬ ਦੇ ਵਿੱਚ ਹੀ ਇੰਟਰਵਿਊ ਹੋਈ ਹੈ, ਮੰਨ ਲੈਣਾ ਡੀਜੀਪੀ ਦਾ ਮੰਨਣਾ ਪੈਣਾ ਔਰ ਹੁਣ ਡੀਐਸਪੀ ਨੂੰ ਬਰਖਾਸਤ ਕਰਨਾ, ਇਹ ਮਾਮਲਾ ਹੋਰ ਕਿੱਥੇ ਤੱਕ ਜਾਂਦਾ ਹੈ, ਇਹਦੇ ਤੇ ਨਜ਼ਰ ਬਣਾ ਕੇ ਜ਼ਰੂਰ ਰੱਖਾਂਗੇ।
ਡੱਲਾ ਜੀ, ਪੰਜਾਬ ਦੀਆਂ ਨਗਰ ਨਿਗਮ ਚੋਣਾਂ ਦੇ ਵਿੱਚ, ਪੰਜਾਬ ਦੀ ਜਿਹੜੀ ਮੇਅਰ ਦੀ ਚੋਣਾਂ ਦੇ ਵਿੱਚ ਵੱਡਾ ਉਲਟਫੇਰ ਹੋਣ ਦੀ ਸੰਭਾਵਨਾ ਜੋ ਹੈ ਉਹ ਬਣ ਰਹੀ ਹੈ। ਸੋ ਇਸ ਪਿੱਛੇ ਕਿਹੜੇ ਵੱਖ-ਵੱਖ ਮੁੱਖ ਕਾਰਨ ਹੋ ਸਕਦੇ ਨੇ, ਇਸ ਉੱਪਰ ਤੁਸੀਂ ਜ਼ਰੂਰ ਗੱਲ ਸਾਂਝੀ ਕਰਿਓ। ਕਿਸ ਰੂਪ ਵਿੱਚ ਤੁਸੀਂ ਇਸ ਉਲਟਫੇਰ ਨੂੰ ਦੇਖਦੇ ਹੋ? ਆਪਾਂ ਵੱਖ-ਵੱਖ ਸਿਆਸੀ ਪਾਰਟੀਆਂ ਦੀ ਜੇਕਰ ਗੱਲ ਕਰ ਲਈਏ, ਭਗਵੰਤ ਮਾਨ ਲਈ ਕੀ ਖੁਸ਼ੀ ਦੀ ਗੱਲ ਹੈ, ਕਿ BJP ਲਈ ਇਹ ਖੁਸ਼ੀ ਦੀ ਗੱਲ ਹੈ, ਜਾਂ ਫਿਰ ਆਪਾਂ ਕਾਂਗਰਸ ਜਾਂ ਅਕਾਲੀ ਦਲ ਦੀ ਗੱਲ ਕਰ ਲਈਏ ਕਿ ਉਹਨਾਂ ਦੇ ਲਈ ਖੁਸ਼ੀ ਦੀ ਗੱਲ ਹੈ ਜਾਂ ਫਿਰ ਇਹ ਦੁੱਖ ਵਾਲੀ ਗੱਲ ਹੋਣ ਵਾਲੀ ਹੈ, ਇਸ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਉਲਟਫੇਰ ਹੋ ਸਕਦਾ ਹੈ ਤੇ ਉਹਦੇ ਪਿੱਛੇ ਕਿਸ ਤਰ੍ਹਾਂ ਦੇ ਕਾਰਨ ਆਪਾਂ ਹੁਣ ਵੇਖ ਸਕਦੇ ਹਾਂ?
ਦੇਖੋ, ਪੰਜਾਬ 'ਚ ਜਿਹੜੀਆਂ ਨਗਰ ਨਿਗਮਾਂ ਦੀਆਂ ਚੋਣਾਂ ਨੇ, 5 ਮੇਅਰ ਚੁਣੇ ਜਾਣੇ ਨੇ ਔਰ ਇਹਦੇ ਨਾਲ ਨਾਲ ਜਿਹੜੀਆਂ ਵੱਖ-ਵੱਖ ਨਗਰ ਕੌਂਸਲਾਂ ਕਮੇਟੀਆਂ ਨੇ ਉਹਨਾਂ ਦੀਆਂ ਕੌਂਸਲਰਾਂ ਦੀਆਂ ਚੋਣਾਂ ਨੇ। ਪਰ ਜਿਹੜੇ 5 ਮੇਅਰ ਨੇ, ਜਿਹੜੇ 5 ਮੇਅਰ ਬਣਨੇ ਨੇ, ਇਹਨਾਂ ਨੇ ਬਹੁਤ ਵੱਡਾ ਸਿਆਸੀ ਉਲਟ ਫੇਰ ਪੰਜਾਬ 'ਚ ਕਰਨਾ ਹੈ। ਸਿਰਫ ਪੰਜਾਬ 'ਚ ਨਹੀਂ, ਇਹਨਾਂ ਨਗਰ ਨਿਗਮ ਦੀਆਂ ਚੋਣਾਂ ਦਾ, ਮੇਅਰਾਂ ਦੀ ਚੋਣ ਦਾ ਅਸਰ ਦਿੱਲੀ ਤੱਕ ਹੋਣਾ ਹੈ। ਦਿੱਲੀ ਦੇ ਵਿੱਚ ਫਰਵਰੀ ਤੱਕ ਸਰਕਾਰ ਬਣਨੀ ਹੈ। ਬਹੁਤ ਸੰਭਾਵਨਾ ਹੈ ਕਿ ਦਿੱਲੀ ਦੇ ਵਿੱਚ ਜਨਵਰੀ ਦੇ ਵਿੱਚ ਅਖੀਰ ਤੱਕ ਜਾਂ ਫਰਵਰੀ ਦੇ ਬਿਲਕੁਲ ਸ਼ੁਰੂਆਤ ਦੇ ਵਿੱਚ ਵੋਟਾਂ ਪੈ ਸਕਦੀਆਂ ਨੇ। ਹੁਣ ਦਿੱਲੀ ਦੇ ਵਿੱਚ ਕਿਵੇਂ ਅਸਰ ਪੈਣਾ ਹੈ? ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਭਗਵੰਤ ਮਾਨ ਦਾ ਪੂਰਾ ਜ਼ੋਰ ਲੱਗਿਆ ਹੈ ਕਿ ਘੱਟੋ ਘੱਟ 3 ਮੇਅਰ ਆਮ ਆਦਮੀ ਪਾਰਟੀ ਦੇ ਜਿੱਤਣ, ਪੰਜਾਬ 'ਚ ਬਣਨ। ਔਰ ਅਗਰ ਅਸੀਂ ਪੰਜਾਬ ਦੀ ਤਸਵੀਰ ਵੇਖੀਏ ਤੇ ਭਗਵੰਤ ਮਾਨ ਖੁਸ਼ ਹੋਏਗਾ, ਪੰਜਾਬ ਦਾ ਮੁੱਖ ਮੰਤਰੀ ਖੁਸ਼ ਹੋਏਗਾ, ਕਿਉਂਕਿ ਪਿਛਲੇ ਸਮੇਂ 'ਚ ਵੱਡੀ ਗਿਣਤੀ ਦੇ ਵਿੱਚ ਅਜਿਹੇ ਕੌਂਸਲਰ ਜਿਹੜੇ ਦੂਜੀਆਂ ਪਾਰਟੀਆਂ ਦੇ ਸੀ, ਭਾਵੇਂ ਉਹ ਜਿੱਤੇ ਹੋਏ ਸੀ ਭਾਵੇਂ ਹਾਰੇ ਸੀ, ਜਦੋਂ ਮਿਆਦ ਖਤਮ ਹੋ ਗਈ ਤੇ ਸਾਰੇ ਸਾਬਕਾ ਸੀ, ਪਰ ਬਹੁਤ ਸਾਰੇ ਕੌਂਸਲਰ ਮੈਂ ਵੱਖ-ਵੱਖ ਪੰਜਾਬ ਦੇ ਜਦੋਂ Candidates ਦੇਖਦਾ ਨਗਰ ਨਿਗਮ ਦੇ ਕੌਂਸਲਰਾਂ ਦੇ, ਤੇ ਬਹੁਤ ਸਾਰੇ Candidates ਦੇ ਮੈਂ ਪੋਸਟਰ ਦੇਖੇ ਸੋਸ਼ਲ ਮੀਡੀਆ ਤੇ। ਮੈਂ ਚੰਗੀ ਤਰ੍ਹਾਂ ਜਾਣਦਾ, ਕੋਈ ਪਹਿਲਾਂ ਅਕਾਲੀ ਦਲ 'ਚ ਸੀ, ਕੋਈ ਪਹਿਲਾਂ ਕਾਂਗਰਸ 'ਚ ਸੀ ਤੇ ਹੁਣ ਉਹ ਝਾੜੂ ਦੇ ਉਮੀਦਵਾਰ ਨੇ। ਇਹਦਾ ਮਤਲਬ ਹੈ ਬਹੁਤ ਪ੍ਰਸਿੱਧ ਔਰ ਬਹੁਤ ਸਥਾਪਿਤ ਕੌਂਸਲਰ ਕਾਫੀ ਗਿਣਤੀ 'ਚ ਉਹ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਸਮੇਂ ਸਿਰ ਆਮ ਆਦਮੀ ਪਾਰਟੀ 'ਚ ਚਲੇ ਗਏ। ਜਿਹੜੇ ਕੌਂਸਲਰ ਨੇ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਜਿਹਦੀ ਸਰਕਾਰ ਹੁੰਦੀ ਹੈ, ਉਹਨੂੰ ਲਾਭ ਮਿਲਦਾ। ਹੁਣ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਗਰ ਉਹ ਸਾਰੇ ਵੱਡੀ ਗਿਣਤੀ 'ਚ ਦੂਜੀਆਂ ਪਾਰਟੀਆਂ 'ਚੋਂ ਆਮ ਆਦਮੀ ਪਾਰਟੀ 'ਚ ਗਏ ਨੇ, ਕੀ ਉਹਨਾਂ ਨੂੰ ਲਾਭ ਮਿਲੇਗਾ? ਕੀ ਉਹ ਸਾਰੇ ਜਿੱਤ ਜਾਣਗੇ? ਇਹ ਵੱਡਾ ਸਵਾਲ ਹੈ ਜਿਹਦਾ ਜਵਾਬ ਸਾਨੂੰ 21 ਤਰੀਕ ਸ਼ਾਮ ਨੂੰ ਮਿਲੇਗਾ। ਪਰ ਅਗਰ ਭਗਵੰਤ ਮਾਨ ਤਿੰਨ ਮੇਅਰ ਜਿੱਤਦੇ ਨੇ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਕੋਲੇ ਇਹਦੇ ਨਾਲ ਤਾਕਤ ਮਿਲੇਗੀ ਕਿ ਵੇਖੋ, ਅਸੀਂ ਪੰਜਾਬ 'ਚ ਕਾਂਗਰਸ ਨੂੰ ਵੀ ਹਰਾ ਕੇ ਆਏ ਹਾਂ, BJP ਨੂੰ ਵੀ ਹਰਾ ਕੇ ਆਏ ਹਾਂ। ਹੁਣ ਅਗਰ BJP ਜਿੱਤਦੀ ਹੈ, BJP ਦੇ ਵੀ ਸਾਰੇ ਤਮਾਮ ਵੱਡੇ ਲੀਡਰ ਜ਼ੋਰ ਲਾ ਰਹੇ ਨੇ। ਮੈਂ ਵੇਖ ਰਿਹਾ ਸੀ ਅਵਿਨਾਸ਼ ਰਾਏ ਖੰਨਾ Ludhiana 'ਚ ਪੂਰਾ ਸਰਗਰਮ ਨੇ। ਇਸੇ ਤਰ੍ਹਾਂ ਜਿਹੜੇ ਬਾਕੀ ਸ਼ਹਿਰ ਨੇ, Jalandhar ਦੇ ਵਿੱਚ ਵੀ BJP ਦੀ ਲੀਡਰਸ਼ਿਪ ਬਹੁਤ ਜ਼ਿਆਦਾ ਸਰਗਰਮ ਹੈ। ਰਾਜਾ ਵੜਿੰਗ Ludhiana 'ਚ ਬਹੁਤ ਜ਼ਿਆਦਾ ਸਰਗਰਮ ਨੇ। ਹਰੀਸ਼ ਰਾਏ ਢਾਂਡਾ, ਭਾਵੇਂ ਉਹ ਅਕਾਲੀ ਦਲ ਦੇ ਨੇ, ਉਹ ਵੀ Jalandhar 'ਚ ਬਹੁਤ ਜ਼ਿਆਦਾ ਸਰਗਰਮ ਨੇ। ਵੱਖ-ਵੱਖ ਜਿਹੜੇ ਇੰਚਾਰਜ ਬਣਾਏ ਗਏ ਨੇ ਪੋਲੀਟੀਕਲ ਪਾਰਟੀਆਂ ਦੇ, ਉਹ ਲਗਭਗ ਸਾਰੇ ਸਰਗਰਮ ਨੇ। ਹੁਣ ਸਵਾਲ ਇਹ ਹੈ ਕਿ BJP ਔਰ ਕਾਂਗਰਸ ਕਿੱਥੇ ਖੜਦੇ ਨੇ? ਕਾਂਗਰਸ ਦੀ ਦਿੱਕਤ ਇਹ ਹੈ ਕਿ ਕਾਂਗਰਸ ਚੋਂ ਬਹੁਤ ਸਾਰੇ ਮੇਅਰ, ਜਿਹੜੇ ਕੌਂਸਲਰ ਦੇ ਕੈਂਡੀਡੇਟ ਸੀ, ਉਹ ਪਹਿਲਾਂ ਹੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ। ਕਈ ਸਿਟਿੰਗ ਸੀ ਕਾਂਗਰਸ ਦੇ ਤੇ ਕਈ ਐਕਸ। ਹੁਣ ਸਵਾਲ ਇਹ ਹੈ ਕਿ ਕਾਂਗਰਸ ਦੀ ਪਰਫਾਰਮੈਂਸ ਕੀ ਰਹਿੰਦੀ ਹੈ? ਪਾਰਲੀਮੈਂਟ 'ਚ ਕਾਂਗਰਸ ਜਿੱਤੀ 7 ਮੈਂਬਰ ਪਾਰਲੀਮੈਂਟ, ਆਮ ਆਦਮੀ ਪਾਰਟੀ ਜਿੱਤੀ 3। ਹੁਣ ਅਗਰ ਕਾਂਗਰਸ ਘੱਟੋ ਘੱਟ 2 ਮੇਅਰ ਨਹੀਂ ਜਿੱਤਦੀ, ਅਗਰ 3 ਮੇਅਰ ਜਿੱਤਦੀ ਹੈ ਕਾਂਗਰਸ, ਫਿਰ ਤਾਂ ਦਿੱਲੀ 'ਚ ਕਾਂਗਰਸ ਕਹਿ ਸਕਦੀ ਹੈ, ਕਿਉਂਕਿ ਦਿੱਲੀ 'ਚ ਕਾਂਗਰਸ ਇਸ ਵਕਤ ਜ਼ੀਰੋ ਕੈਂਡੀਡੇਟ ਤੇ ਹੈ। ਕਾਂਗਰਸ ਦਾ ਇੱਕ ਵੀ ਐਮਐਲਏ ਦਿੱਲੀ 'ਚ ਨਹੀਂ ਹੈ। ਇਸ ਵਾਰ ਕਾਂਗਰਸ ਆਪਣਾ ਖਾਤਾ ਖੋਲ੍ਹਣ ਦੇ ਵਿੱਚ ਕਿੰਨਾ ਕੁ ਕਾਮਯਾਬ ਹੁੰਦੀ ਹੈ, ਕਿੰਨੇ ਕੌਂਸਲਰ, ਕਿੰਨੇ ਐਮਐਲਏ ਕਾਂਗਰਸ ਦੇ ਜਿੱਤਦੇ ਨੇ, ਉਹਦੇ ਲਈ ਪੰਜਾਬ ਤੋਂ ਦਿੱਲੀ ਨੂੰ ਕੀ ਸੁਨੇਹਾ ਦਿੱਤਾ ਜਾਂਦਾ ਹੈ, ਇਹ ਨਿਰਭਰ ਕਰੇਗਾ। ਰਾਜਾ ਵੜਿੰਗ ਅਗਰ ਤਿੰਨ ਮੇਅਰ ਜਿਤਾ ਦਿੰਦੇ ਨੇ ਤੇ ਰਾਜਾ ਵੜਿੰਗ ਦੁਬਾਰਾ ਤਕੜੇ ਹੋ ਕੇ ਕਾਂਗਰਸ 'ਚ ਉੱਭਰ ਸਕਦੇ ਨੇ ਕਿ ਸ਼ਹਿਰਾਂ 'ਚ ਅਸੀਂ ਤਿੰਨ ਮੇਅਰ ਬਣਾਏ। ਹੁਣ ਗੱਲ BJP ਦੀ। BJP ਨੇ 18, 18.5% ਵੋਟਾਂ ਹਾਸਲ ਕੀਤੀਆਂ। Ravneet Bittu ਲੁਧਿਆਣੇ ਤੋਂ ਹਾਰ ਗਏ, ਫਿਰ ਵੀ ਮੰਤਰੀ ਬਣਾਏ ਗਏ। ਜ਼ਿਮਨੀ ਚੋਣਾਂ ਵੀ ਉਹ ਨਹੀਂ ਜਿਤਵਾ ਸਕੇ ਜਾਂ BJP ਜ਼ਿਮਨੀ ਚੋਣਾਂ ਨਹੀਂ ਜਿੱਤ ਸਕੀ, ਤਿੰਨ ਸੀਟਾਂ ਤੇ ਜ਼ਮਾਨਤਾਂ ਜ਼ਬਤ। ਕੇਵਲ ਢਿੱਲੋਂ ਵੀ ਮਿਹਨਤ ਕਰ ਰਹੇ ਨੇ। Ludhiana Ravneet Bittu ਦਾ ਸ਼ਹਿਰ ਹੈ। ਕੀ BJP Ludhiana 'ਚ ਮੇਅਰ ਬਣਾ ਸਕੇਗੀ? ਇਹ ਸਭ ਤੋਂ ਵੱਡਾ ਸਵਾਲ Ravneet Bittu ਦੀ ਸਿਆਸੀ ਇੱਜ਼ਤ ਹੈ। ਅਗਰ BJP Ludhiana 'ਚ 6 ਸੀਟ, ਲੁਧਿਆਣੇ 'ਚ ਪੰਜ ਸੀਟਾਂ ਸ਼ਹਿਰਾਂ 'ਚੋਂ ਐਮਐਲਏ ਦੀਆਂ ਲੀਡ ਲਈ BJP ਨੇ 2024 'ਚ, ਸੋ 6-7 ਮਹੀਨੇ ਪਹਿਲਾਂ ਦੀ ਗੱਲ ਹੈ, ਜੂਨ 'ਚ ਵੋਟਾਂ ਪਈਆਂ ਸੀ। ਕੀ Ravneet Bittu Ludhiana 'ਚ BJP ਦਾ ਮੇਅਰ ਬਣਵਾ ਸਕਣਗੇ? ਇਹ ਸਭ ਤੋਂ ਵੱਡਾ ਸਵਾਲ ਹੈ। ਅਗਰ Ravneet Bittu ਕਾਮਯਾਬ ਹੁੰਦੇ ਨੇ, ਫਿਰ ਉਹਨਾਂ ਦਾ ਮੰਤਰੀ ਬਣਨਾ ਪਹਿਲਾਂ ਨਾਲੋਂ ਜ਼ਿਆਦਾ ਪ੍ਰਸਿੱਧ ਉਹਨਾਂ ਨੂੰ ਕਰੇਗਾ। ਅਗਰ BJP Ludhiana ਨਹੀਂ ਜਿੱਤਦੀ, ਫਿਰ Ravneet Bittu ਦੀ ਸਥਿਤੀ ਕੀ ਹੋਏਗੀ? ਔਰ ਅਗਰ ਪੰਜਾਬ 'ਚ BJP 5 ਕਾਰਪੋਰੇਸ਼ਨਾਂ 'ਚੋਂ ਕਿਸੇ ਤੇ ਵੀ ਆਪਣਾ ਮੇਅਰ ਨਹੀਂ ਬਣਾ ਸਕੀ, ਫਿਰ ਇਹਨੂੰ ਕਿਵੇਂ ਸਮਝਿਆ ਜਾਏਗਾ? ਘੱਟੋ ਘੱਟ BJP ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉਹ ਪੰਜਾਂ ਦੇ ਵਿੱਚੋਂ ਜਾਂ ਤਾਂ ਤਿੰਨ ਜਿੱਤੇ ਜਾਂ ਘੱਟੋ ਘੱਟ ਦੋ ਜ਼ਰੂਰ ਜਿੱਤੇ, ਤਾਂ BJP ਦਿੱਲੀ 'ਚ ਆਪਣੇ ਆਪ ਨੂੰ ਮੁਕਾਬਲੇ 'ਚ ਲਿਆਏਗੀ। ਅਗਰ BJP ਤਿੰਨ ਮੇਅਰ ਬਣਾਉਂਦੀ ਹੈ, ਫਿਰ ਆਮ ਆਦਮੀ ਪਾਰਟੀ ਤੇ ਦਿੱਲੀ 'ਚ BJP ਲੀਡ ਲੈਣ ਦੀ ਸਥਿਤੀ 'ਚ ਹੋਏਗੀ ਕਿ ਅਸੀਂ ਦੇਖੋ, ਜਿੱਥੇ ਆਪ ਦੀ ਸਰਕਾਰ ਸੀ, ਅਸੀਂ ਤਿੰਨ ਮੇਅਰ ਜਿਤਾ ਕੇ ਲਿਆਏ ਹਾਂ। ਉਂਝ ਦਿੱਲੀ ਦਾ ਮੇਅਰ ਆਮ ਆਦਮੀ ਪਾਰਟੀ ਨੇ ਬਣਾਇਆ ਸੀ, BJP ਨਹੀਂ ਜਿੱਤ ਸਕੀ, ਪਰ ਪੰਜਾਬ ਦੇ ਵਿੱਚ ਇਹਨਾਂ ਮੇਅਰ ਦੀਆਂ ਚੋਣਾਂ ਦਾ ਦਿੱਲੀ ਤੇ ਬਹੁਤ ਅਸਰ ਹੋਣਾ ਹੈ। ਸ਼੍ਰੋਮਣੀ ਅਕਾਲੀ ਦਲ ਸਿਆਸੀ ਇੱਜ਼ਤ ਬਚਾਉਣ ਲਈ ਲੜ ਰਿਹਾ। ਬਹੁਤ ਵੱਡੇ ਵੱਡੇ ਲੀਡਰ ਮੈਦਾਨ ਦੇ ਵਿੱਚ ਪ੍ਰਚਾਰ ਲਈ ਨਹੀਂ ਆ ਰਹੇ। ਹਾਲਾਂਕਿ ਬਹੁਤ ਸਾਰੇ ਕੈਂਡੀਡੇਟ ਅਕਾਲੀ ਦਲ ਦੇ ਮਜ਼ਬੂਤ ਨੇ, ਕਿਉਂਕਿ ਵਾਰਡ ਪੱਧਰ ਤੇ ਮੁਕਾਬਲਾ ਹੈ। ਅਕਾਲੀ ਦਲ ਦਾ ਕਾਡਰ, ਅਕਾਲੀ ਦਲ ਦੇ ਬਹੁਤ ਸਾਰੇ ਕੌਂਸਲਰਾਂ ਦੇ ਕੈਂਡੀਡੇਟ ਆਪਣੇ ਤੌਰ ਤੇ ਮਜ਼ਬੂਤ ਨੇ। ਇਸ ਕਰਕੇ ਅਕਾਲੀ ਦਲ ਮੁਕਾਬਲੇ 'ਚ ਹੈ, ਪਰ ਸ਼ਹਿਰਾਂ 'ਚ ਅਕਾਲੀ ਦਲ ਕੌਂਸਲਰਾਂ ਦੇ ਰੂਪ ਦੇ ਵਿੱਚ ਬਹੁਮਤ ਹਾਸਲ ਕਰੇਗਾ, ਇਹ ਇਤਿਹਾਸ ਦੇਖੀਏ ਤੇ ਸੰਭਵ ਨਹੀਂ ਲੱਗਦਾ, ਕਿਉਂਕਿ ਅਕਾਲੀ ਦਲ ਔਰ BJP ਪਿਛਲੇ ਸਮਿਆਂ 'ਚ ਇਕੱਠੇ ਲੜਦੇ ਰਹੇ ਨੇ। ਪਰ ਫਿਰ ਵੀ ਸਿਆਸਤ ਹੈ, ਕਿਸੇ ਵੇਲੇ ਵੀ ਫੇਰ ਬਦਲ ਹੋ ਸਕਦੇ ਨੇ। ਹੋ ਸਕਦਾ ਹੈ ਪੰਥਕ ਧਿਰਾਂ ਜਾਂ ਪੰਥਕ ਵੋਟਰ ਅਕਾਲੀ ਦਲ ਦੇ ਕੌਂਸਲਰਾਂ ਦੀ ਮਦਦ ਕਰੇ। ਸੋ ਰਾਜਨੀਤੀ 'ਚ, ਵੋਟਾਂ 'ਚ, ਚੋਣਾਂ 'ਚ ਕਿਸੇ ਵੀ ਤਰ੍ਹਾਂ ਦਾ ਨਤੀਜਾ, ਕਿਸੇ ਦੀ ਵੀ ਹਵਾ ਹੋ ਸਕਦੀ ਹੈ। ਪਰ ਅਕਾਲੀ ਦਲ ਅਗਰ ਇੱਕ ਦੋ ਮੇਅਰ ਬਣਾ ਲੈਂਦਾ ਤੇ 2027 ਤੋਂ ਪਹਿਲਾਂ ਅਕਾਲੀ ਦਲ ਦੀ ਵਾਪਸੀ ਮੰਨੀ ਜਾ ਸਕਦੀ ਹੈ, ਕਿਉਂਕਿ ਮੈਂ ਇਹਨਾਂ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ, ਮੇਅਰਾਂ ਦੀਆਂ ਚੋਣਾਂ ਨੂੰ ਸੱਚੀ ਮੁੱਚੀ ਦਾ ਸੈਮੀਫਾਈਨਲ ਮੰਨਦਾ ਕਿ ਇਹ ਸੱਚੀ ਮੁੱਚੀ ਦਾ ਸੈਮੀਫਾਈਨਲ ਹੈ 2027 ਤੋਂ ਪਹਿਲਾਂ।
ਡੱਲਾ ਜੀ, ਗੱਲ ਕਿਸਾਨ ਅੰਦੋਲਨ ਦੀ ਕਰ ਲਈਏ ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ 22ਵੇਂ ਦਿਨ ਵਿੱਚ ਆ ਗਿਆ ਹੈ। ਜਿਵੇਂ ਜਿਵੇਂ ਦਿਨ ਵੱਧ ਰਹੇ ਨੇ, ਉਸੇ ਦੇ ਨਾਲ ਨਾਲ ਜੋ ਹੈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਖਤਰਾ ਵਧਦਾ ਜ਼ਰੂਰ ਨਜ਼ਰ ਆ ਰਿਹਾ ਹੈ। ਮੁਲਕ ਵਿੱਚ ਤੇ ਅਤੇ ਪੰਜਾਬ ਦੇ ਵਿੱਚ ਜੋ ਹੈ ਕਿਸਾਨੀ ਦੀ ਗੱਲ ਵੀ ਜ਼ਰੂਰ ਵੱਧ ਚੜ੍ਹ ਕੇ ਹੋ ਰਹੀ ਹੈ, ਤੇ ਉੱਥੇ ਜੇਕਰ ਸਿਆਸਤ ਦੀ ਗੱਲ ਕਰ ਲਈਏ ਤਾਂ ਸਿਆਸਤ ਵੀ ਇਸ ਮੁੱਦੇ ਨੂੰ ਲੈ ਕੇ, ਕਿਸਾਨ ਅੰਦੋਲਨ ਨੂੰ ਲੈ ਕੇ ਕਾਫੀ ਗਰਮਾਂਦੀ ਨਜ਼ਰ ਆ ਰਹੀ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਵੀ ਖੂਬ ਰੌਲਾ ਰੱਪਾ ਪਿਆ ਇਸ ਸਭ ਮਾਮਲੇ ਨੂੰ ਲੈ ਕੇ। ਕਈ ਆਗੂ ਜਿਹੜੇ ਨੇ ਉਹ ਡੱਲੇਵਾਲ ਨੂੰ ਮਿਲਣ ਵੀ ਗਏ, ਉਹਨਾਂ ਦੀ ਸਿਹਤ ਦੀ ਖਬਰ ਲੈਣ ਵੀ ਗਏ ਨੇ ਔਰ ਜੇਕਰ ਆਪਾਂ ਗੱਲ ਕਰੀਏ ਐਸਕੇਐਮ ਦੀ, ਤਾਂ ਉਹਨਾਂ ਨੇ ਆਪਣੀ ਜੋ ਹੈ ਵੱਖਰੀ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਸੋ ਇਹ ਵੱਖ-ਵੱਖ ਸਥਿਤੀਆਂ ਜੋ ਬਣੀਆਂ ਹੋਈਆਂ ਨੇ, ਇਹਨਾਂ ਸਾਰੀਆਂ ਸਥਿਤੀਆਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਗੱਲ ਕਿਤੇ ਮੁੱਕਦੀ ਨਜ਼ਰ ਆ ਰਹੀ ਹੈ ਜਾਂ ਫਿਰ ਇਹ ਹਲੇ ਹੋਰ ਅੱਗੇ ਇਸ ਤਰ੍ਹਾਂ ਵਧੇਗੀ? ਕੀ ਕਹਿਣਾ ਚਾਹੋਗੇ ਤੇ ਤੁਹਾਡਾ ਐਨਾਲਿਸਿਸ ਕੀ ਹੈ ਇਹਨਾਂ ਸਥਿਤੀਆਂ ਨੂੰ ਦੇਖਦੇ ਹੋਇਆਂ?
ਦੇਖੋ, ਜਿਵੇਂ ਜਿਵੇਂ ਜਗਜੀਤ ਸਿੰਘ ਡੱਲੇਵਾਲ ਦੇ ਵਰਤ ਦੇ ਦਿਨ ਵੱਧ ਰਹੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਵੱਧ ਰਿਹਾ। ਅੱਜ 22ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਵਰਤ ਆ ਗਿਆ। ਉਂਝ 22 ਦਿਨ ਬਿਲਕੁਲ ਭੁੱਖੇ ਰਹਿਣਾ, ਕੱਲਾ ਪਾਣੀ ਪੀਣਾ ਬੜਾ ਔਖਾ ਹੈ। ਸੋ ਉਹ ਆਪਣੇ ਆਪ ਦੇ ਵਿੱਚ ਇੱਕ ਖੋਜ ਦਾ ਕੇਂਦਰ ਬਣੇ ਨੇ ਜਗਜੀਤ ਸਿੰਘ ਡੱਲੇਵਾਲ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤਾਂ ਕਰਕੇ ਜਿਹੜੇ ਮੈਡੀਕਲ ਖੋਜ ਦੇ ਦਿਸ਼ਾ ਦੇ ਵਿੱਚ ਕੰਮ ਕਰਨ ਵਾਲੇ ਸਟੂਡੈਂਟਸ ਨੇ ਜਾਂ ਡਾਕਟਰ ਨੇ ਜਾਂ ਵਿਗਿਆਨੀ ਨੇ, ਉਹ ਜ਼ਰੂਰ ਡੱਲੇਵਾਲ ਉਹਨਾਂ ਤੋਂ ਸਲਾਹ ਮਸ਼ਵਰਾ ਲਿਆ ਕਰਨਗੇ ਕਿ ਤੁਸੀਂ ਕਿਵੇਂ 21-22 ਦਿਨ ਬਿਲਕੁਲ ਭੁੱਖੇ ਰਹਿ ਕੇ ਕੱਟੇ। ਸ਼ੁਕਰ ਹੈ ਰੱਬ ਦਾ ਕਿ ਉਹ ਪਾਣੀ ਪੀ ਰਹੇ ਨੇ ਔਰ ਸਲਾਮਤ ਨੇ। ਇਸ ਤੋਂ ਪਹਿਲਾਂ ਵੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਮਰਨ ਵਰਤ ਰੱਖਿਆ ਸੀ। ਸੋ ਮੇਰਾ ਇਹ ਮੰਨਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਤਜਰਬੇਕਾਰ ਹੋ ਚੁੱਕੇ ਨੇ। ਸੋ ਅਗਲੇ ਕਿੰਨੇ ਦਿਨ ਉਹ ਆਪਣੇ ਇਸ ਵਰਤ ਨੂੰ ਜਾਰੀ ਰੱਖਣਗੇ, ਇਹ ਆਪਣੇ ਆਪ ਦੇ ਵਿੱਚ ਦਿਲਚਸਪ ਹੈ, ਕਿਉਂਕਿ ਮੈਂ ਇਹ ਚਾਹੁੰਦਾ, ਸਾਰਾ ਪੰਜਾਬ ਇਹ ਚਾਹੁੰਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਆਪਣਾ ਵਰਤ ਮੁਕੰਮਲ ਕਰਨ ਔਰ ਸਾਰੀ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਕਰਕੇ, ਸਾਰੇ ਕਿਸਾਨ ਸੰਗਠਨ ਇਕੱਠੇ ਹੋ ਕੇ ਸਾਂਝੀ ਰੂਪਰੇਖਾ ਉਲੀਕਣ, ਕਿਉਂਕਿ ਪੂਰੇ ਮੁਲਕ ਦੀ ਐਮਐਸਪੀ ਦਾ ਮੁੱਦਾ ਹੈ। ਸਿਰਫ ਪੰਜਾਬ ਦੀਆਂ ਕੁਝ ਜਥੇਬੰਦੀਆਂ ਦੀ ਗੱਲ ਮੰਨ ਕੇ ਕੇਂਦਰ ਨੇ ਕਾਨੂੰਨ ਨਹੀਂ ਬਣਾਉਣਾ। ਪੂਰੇ ਮੁਲਕ 'ਚ ਅਗਰ ਇਹ ਆਵਾਜ਼ ਜਾਵੇ ਕਿਸਾਨਾਂ ਦੀ, ਤਾਂ ਕੇਂਦਰ ਗੱਲਬਾਤ ਕਰ ਸਕਦਾ। ਇਸ ਤਰ੍ਹਾਂ ਦੇ ਸੰਕੇਤ ਸੂਤਰਾਂ ਤੋਂ ਮਿਲੇ ਨੇ ਪਿਛਲੇ ਸਮੇਂ 'ਚ ਕਿ ਕੇਂਦਰ ਕੁਝ ਜਥੇਬੰਦੀਆਂ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਪਰ ਅਗਰ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ ਤੇ ਗੱਲਬਾਤ ਅੱਗੇ ਵੱਧ ਸਕਦੀ ਹੈ। 24 ਦੀਆਂ ਚੋਣਾਂ ਤੋਂ ਪਹਿਲਾਂ ਵੀ ਕੇਂਦਰ ਨੇ ਗੱਲਬਾਤ ਤੋਰੀ ਸੀ, ਜਿਹੜੀ ਸਿਰੇ ਨਹੀਂ ਚੜ੍ਹੀ, ਕਿਉਂਕਿ ਪੰਜ ਕੁ ਫਸਲਾਂ ਤੇ ਉਹਨਾਂ ਨੇ ਜਿਹੜੀ ਖਰੀਦ ਹੈ, ਕੰਟਰੈਕਟ ਫਾਰਮਿੰਗ ਕਹਿ ਲਓ, ਜਾਂ ਉਹਦੇ ਤੇ ਐਮਐਸਪੀ ਦਾ ਉਹਨਾਂ ਨੇ ਆਪਣੇ ਵੱਲੋਂ ਕੁਝ ਸਾਲਾਂ ਲਈ ਐਮਐਸਪੀ ਦਾ ਫਾਰਮੂਲਾ ਦਿੱਤਾ ਸੀ, ਪਰ ਉਹ ਕਿਸਾਨਾਂ ਨੂੰ ਪ੍ਰਵਾਨ ਨਹੀਂ ਆਇਆ। ਹੁਣ ਪਾਰਲੀਮੈਂਟ ਦੇ ਵਿੱਚ ਵੀ ਕੱਲ੍ਹ ਬੀਬੀ ਹਰਸਿਮਰਤ ਕੌਰ ਬਾਦਲ ਬੋਲੇ, ਕੱਲ੍ਹ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਐਮਪੀ ਬੋਲੇ, ਕਿਸਾਨੀ ਮੰਗਾਂ ਉਹਨਾਂ ਨੇ ਚੱਕੀਆਂ ਔਰ ਕਿਸਾਨ ਅੰਦੋਲਨ ਵੱਲ ਧਿਆਨ ਦਿੱਤਾ। ਜਗਜੀਤ ਸਿੰਘ ਡੱਲੇਵਾਲ ਦਾ ਜ਼ਿਕਰ ਕੀਤਾ ਕਿ ਉਹ ਮਰਨ ਵਰਤ ਤੇ ਨੇ। ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਪਾਰਲੀਮੈਂਟ 'ਚ ਗੱਲ ਕੀਤੀ, ਜਦੋਂ ਕਿਸਾਨਾਂ ਦਾ ਪਹਿਲਾ ਜੱਥਾ ਰਵਾਨਾ ਹੋਣਾ ਸੀ, 101 ਕਿਸਾਨਾਂ ਦਾ, ਸ਼ੰਭੂ ਤੋਂ, ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ, ਤੇ ਉਹ ਨਹੀਂ ਜਾਣ ਦਿੱਤਾ ਗਿਆ ਅੱਗੇ। ਉਦੋਂ ਵੀ ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਕੀ, ਇਹਦਾ ਵਿਰੋਧ ਕੀਤਾ। ਕੱਲ ਰਾਜਾ ਵੜਿੰਗ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ, ਮਲਵਿੰਦਰ ਸਿੰਘ ਕੰਗ ਮਿਲ ਕੇ ਆਏ, ਕੁਝ ਦਿਨ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਮਿਲ ਕੇ ਆਏ, ਰਕੇਸ਼ ਟਿਕੈਤ ਮਿਲ ਕੇ ਆਏ। ਲਗਾਤਾਰ ਵੱਖ-ਵੱਖ ਪੋਲੀਟੀਕਲ ਤੇ ਰਾਜਨੀਤਿਕ ਲੀਡਰ, ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਉਹ ਉਚੇਚੇ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ। ਸਾਰੇ ਲੋਕ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆ ਰਹੇ ਨੇ। ਜਿਵੇਂ ਜਿਵੇਂ ਮਰਨ ਵਰਤ ਦਾ ਦਿਨ ਅੱਗੇ ਵਧ ਰਿਹਾ ਹੈ, ਅੰਦੋਲਨ ਭਖ ਰਿਹਾ ਹੈ। ਕੱਲ ਬਲਵੀਰ ਸਿੰਘ ਰਾਜੇਵਾਲ ਉਹਨਾਂ ਨੇ ਵੀ ਬਿਆਨ ਦਿੱਤਾ ਕਿ ਅਗਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਕੁਝ ਹੁੰਦਾ ਹੈ ਤੇ ਪ੍ਰਧਾਨ ਮੰਤਰੀ ਜ਼ਿੰਮੇਦਾਰ ਹੋਣਗੇ। ਬੀਬੀ ਹਰਸਿਮਰਤ ਕੌਰ ਬਾਦਲ ਵੀ ਕਹਿ ਰਹੇ ਸੀ, ਅਗਰ ਉਹਨਾਂ ਨੂੰ ਕੁਝ ਹੁੰਦਾ ਹੈ ਤੇ ਪ੍ਰਧਾਨ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਜ਼ਿੰਮੇਦਾਰ ਹੋਣਗੇ। ਉਂਝ ਜਦੋਂ ਤਿੰਨ ਖੇਤੀ ਕਾਨੂੰਨ ਲਾਗੂ ਕੀਤੇ ਗਏ, ਉਦੋਂ ਅਕਾਲੀ ਦਲ ਸੱਤਾ 'ਚ ਸੀ। ਉਸ ਹਿਸਾਬ ਨਾਲ ਤਾਂ ਹਰਸਿਮਰਤ ਕੌਰ ਬਾਦਲ ਜਿਹੜੇ ਕਹਿ ਰਹੇ ਨੇ ਕਿ ਸਿਰਫ ਪ੍ਰਧਾਨ ਮੰਤਰੀ ਤੇ ਸੀਐਮ ਜ਼ਿੰਮੇਦਾਰ ਹੋਣਗੇ, ਅਕਾਲੀ ਦਲ ਦੀ ਜ਼ਿੰਮੇਵਾਰੀ ਬਣਦੀ ਹੈ। ਜਦੋਂ ਕਾਨੂੰਨ ਲਾਗੂ ਕੀਤੇ ਗਏ ਤਿੰਨ, ਉਦੋਂ ਅਕਾਲੀ ਦਲ ਨਾਲ ਸੀ। ਜਦੋਂ ਕਿਸਾਨਾਂ ਦਾ ਅੰਦੋਲਨ ਭਖਿਆ, ਅਕਾਲੀ ਦਲ ਨੇ ਫੇਰ BJP ਦਾ ਸਾਥ ਛੱਡਿਆ। ਪਹਿਲਾਂ ਅਕਾਲੀ ਦਲ BJP ਦੇ ਨਾਲ ਹੀ ਸੀ ਔਰ ਤਿੰਨ ਖੇਤੀ ਕਾਨੂੰਨਾਂ ਦਾ ਭਾਵੇਂ ਉਹਨਾਂ ਨੇ ਵਿਰੋਧ ਕੀਤਾ, ਪਰ ਅਸਤੀਫਾ ਨਹੀਂ ਸੀ ਦਿੱਤਾ। ਸੋ ਹੁਣ ਸਿਆਸਤ ਹੈ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਿਆਸਤ ਕਰ ਰਹੇ ਨੇ। ਕੁਝ ਲੋਕ ਕਹਿ ਰਹੇ ਨੇ ਕਿ ਸਾਰੀ ਗੱਲ ਪ੍ਰਧਾਨ ਮੰਤਰੀ ਤੇ ਆਏਗੀ, ਪਰ ਮੇਰਾ ਇਹ ਮੰਨਣਾ ਹੈ ਕਿ ਅੰਦੋਲਨ ਸੰਗਠਿਤ ਹੋਏ ਬਿਨਾਂ ਨਹੀਂ ਜਿੱਤੇ ਜਾ ਸਕਦੇ। ਅਗਰ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਕਿਸਾਨਾਂ ਨੇ ਜਿੱਤਿਆ, ਉਹ ਇਕੱਲਾ ਕਿਸਾਨਾਂ ਦਾ ਸੰਘਰਸ਼ ਨਹੀਂ ਸੀ, ਉਹ ਦੇਸ਼ ਦੇ ਕਿਸਾਨੀ ਪ੍ਰਤੀ ਮੁਹੱਬਤ ਰੱਖਣ ਵਾਲੇ ਸਾਡੇ ਆਮ ਭਾਰਤੀ ਲੋਕਾਂ ਦਾ ਯੁੱਧ ਸੀ। ਆਮ ਲੋਕਾਂ ਨੇ ਕਿਸਾਨਾਂ ਦਾ ਸਮਰਥਨ ਕੀਤਾ ਸੀ। ਉਦੋਂ ਜਿਹੜੇ ਵੀ ਬਾਰਡਰ ਸੀ, ਭਾਵੇਂ ਟਿੱਕਰੀ ਬਾਰਡਰ ਸੀ, ਉੱਥੇ ਹਰ ਬਾਰਡਰ ਤੇ ਆਮ ਲੋਕ ਕਿਸਾਨਾਂ ਦੀ ਮਦਦ ਲਈ ਜਾਂਦੇ ਸੀ, ਕਿਉਂਕਿ ਸਾਰੀ ਕਿਸਾਨੀ ਇਕੱਠੀ ਸੀ। ਭਾਵੇਂ ਉਦੋਂ ਵੀ ਕੁਝ ਸੰਗਠਨਾਂ ਨੇ ਵੱਖ ਥਾਂ ਤੇ ਆਪਣਾ ਮੋਰਚਾ ਲਾਇਆ, ਕਿਸੇ ਨੇ ਕਿੱਥੇ ਮੋਰਚਾ ਲਾਇਆ, ਪਰ ਉਦੇਸ਼ ਸਾਰੇ ਕਿਸਾਨਾਂ ਦਾ ਇਕੱਠਾ ਸੀ ਔਰ ਸਾਰੇ ਕਿਸਾਨ ਸੰਗਠਨ ਲਗਭਗ ਇਕੱਠੇ ਸੰਘਰਸ਼ ਕਰ ਰਹੇ ਸੀ। ਰਕੇਸ਼ ਟਿਕੈਤ ਦੇ ਇੱਕ ਦਿਨ ਹੰਝੂ ਜਦੋਂ ਨਿਕਲੇ, ਉਹਦੇ ਨਾਲ ਵੀ ਗੱਲ ਨੂੰ ਤਾਕਤ ਮਿਲੀ। ਪਰ ਇਸ ਵਾਰ ਸਾਰੇ ਕਿਸਾਨ ਸੰਗਠਨ ਸੰਘਰਸ਼ 'ਚ ਨਹੀਂ ਹੈ। ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਨੇ ਚੋਣਾਂ ਲੜੀਆਂ ਸੀ, ਉਹ ਖੁੱਲ੍ਹ ਕੇ ਸੰਗਠਨ ਦੇ ਨਾਲ ਨਹੀਂ ਹੈ। ਰੁਲਦੂ ਸਿੰਘ ਮਾਨਸਾ ਨਹੀਂ ਹੈ, ਬਲਵੀਰ ਸਿੰਘ ਰਾਜੇਵਾਲ ਨਾਲ ਨਹੀਂ ਨੇ। ਸੋ ਜਦ ਤੱਕ ਯੂਪੀ ਦੇ, ਪੰਜਾਬ ਦੇ, ਹਰਿਆਣਾ, ਹਿਮਾਚਲ, ਮੁੰਬਈ, ਮਹਾਰਾਸ਼ਟਰ, ਪੱਛਮੀ ਬੰਗਾਲ, ਬਿਹਾਰ, ਰਾਜਸਥਾਨ ਸਾਰੇ ਕਿਸਾਨ ਸੰਗਠਨ ਇਕੱਠੇ ਨਹੀਂ ਹੁੰਦੇ, ਤਦ ਤੱਕ ਕੇਂਦਰ ਸਰਕਾਰ ਤੋਂ ਇਹ ਮੰਗ ਮਨਾਉਣੀ, ਕਾਨੂੰਨ ਲਾਗੂ ਕਰਾਉਣਾ ਔਖਾ ਲੱਗਦਾ।
ਹਾਲ ਦੀ ਘੜੀ ਜ਼ਰੂਰੀ ਹੈ ਕਿ ਇਹ ਗੱਲ ਜਗਜੀਤ ਸਿੰਘ ਡੱਲੇਵਾਲ ਨੂੰ ਸਮਝਾਈ ਜਾਵੇ ਕਿ ਏਕਤਾ ਮੇਂ ਬਲ ਹੈ, ਅਗਰ ਸਾਰੇ ਇਕੱਠੇ ਹੋ ਕੇ ਲੜੋਗੇ ਤੇ ਕੇਂਦਰ ਨਾਲ ਗੱਲ ਅੱਗੇ ਤੋਰੀ ਜਾ ਸਕਦੀ ਹੈ। ਉਂਝ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਛੱਡ ਕੇ ਏਕਤਾ ਦਾ ਦੂਤ ਬਣਨਾ ਚਾਹੀਦਾ ਹੈ ਕਿ ਉਹ ਸਾਰੀ ਕਿਸਾਨੀ ਦੀ ਏਕਤਾ ਕਰਾਉਣ। ਬਾਕੀ ਉਹ ਆਜ਼ਾਦ ਨੇ, ਅਗਰ ਉਹ ਇਸ ਮਰਨ ਵਰਤ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ ਤੇ ਇਹ ਉਹਨਾਂ ਨੂੰ ਸ਼ੁਭ ਇੱਛਾਵਾਂ ਨੇ। ਅਸੀਂ ਇਹ ਚਾਹਾਂਗੇ ਕਿ ਭਾਵੇਂ ਉਹਨਾਂ ਦਾ ਮਰਨ ਵਰਤ 30ਵੇਂ 35ਵੇਂ ਦਿਨ 'ਚ ਚਲਿਆ ਜਾਵੇ, ਉਹ ਤੰਦਰੁਸਤ ਰਹਿਣ ਤੇ ਕੋਸ਼ਿਸ਼ ਕਰਦੇ ਰਹਿਣ ਕਿ ਮੈਂ ਆਪਣਾ ਮਰਨ ਵਰਤ ਤੋੜ ਕੇ ਸਾਰੀ ਕਿਸਾਨੀ ਦੇ ਵਿੱਚ ਏਕਾ ਪੈਦਾ ਕਰਕੇ ਸੰਘਰਸ਼ ਦੀ ਅਗਵਾਈ ਕਰਨੀ ਹੈ। ਬਾਕੀ ਵੇਖਦੇ ਹਾਂ ਕਿਸਾਨ ਲੀਡਰ ਔਰ ਕਿਸਾਨ ਸੰਗਠਨ ਕੀ ਫੈਸਲਾ ਕਰਦੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਔਰ ਤੁਸੀਂ ਮੌਜੂਦਾ ਸਿਆਸੀ ਸਥਿਤੀਆਂ ਦੇ ਉੱਪਰ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਅਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।